ਦੇਖੋ, ਜਿਵੇਂ ਹੁਣ ਅੱਜ ਦਾ ਆਪਣਾ ਦਾਣਾ ਹੈ, ਇਹ ਅੱਜ ਆਪਾਂ ਸਵੇਰੇ ਧਰਿਆ, ਸਵੇਰੇ ਧਰਿਆ ਇਹਨੂੰ। ਇਹਦੇ ਵਿੱਚ ਤੁਸੀਂ ਆਹ ਵੇਖ ਸਕਦੇ ਹੋ, ਆਹ ਨਿੰਬੂ ਬਿਲਕੁਲ ਉਵੇਂ ਨਿੰਬੂ ਆ। ਅੱਜ ਇਹ ਸੁਬਾਹ ਧਰਤਾ। ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਟੌਪਿਕ ਹੈਗਾ ਨਿੰਬੂਆਂ ਤੇ। ਨਿੰਬੂ ਆਪਾਂ ਰੂਟੀਨ ਦੇ ਵਿੱਚ ਪਾਉਣ ਦੀ ਆਪਾਂ ਬਣਾਈਏ, ਰੂਟੀਨ ਦੇ ਵਿੱਚ ਪਸ਼ੂਆਂ ਦੇ ਆਪਣੇ ਦਾਣੇ ਦੇ ਵਿੱਚ ਆਪਾਂ ਉਹਨਾਂ ਨੂੰ ਐਡ ਕਰੀਏ। ਇਹ ਇੱਕ ਖੁਰਾਕ ਦਾ ਆਪਾਂ ਹਿੱਸਾ ਬਣਾਈਏ। ਜਦੋਂ ਆਪਾਂ ਇੱਕ ਆਪਣੀ ਖੁਰਾਕ ਦਾ ਹਿੱਸਾ ਬਣਾ ਲਾਂਗੇ ਨਿੰਬੂ, ਤਾਂ ਫਿਰ ਆਪਣੇ ਕੀ ਹੋ ਜਾਊਗਾ? ਫਿਰ ਆਪਣੇ ਦੇ ਉਹ ਜਿਹੜੀਆਂ ਦਿੱਕਤਾਂ ਆਉਂਦੀਆਂ, ਉਹ ਦਿੱਕਤਾਂ ਆਉਣਗੀਆਂ ਨਹੀਂ। ਉਹਦੇ 'ਚ ਦਿੱਕਤਾਂ ਕਿਹੜੀਆਂ ਕਿਹੜੀਆਂ? ਇਹ ਇੱਕ ਇਹ ਨਿੰਬੂ ਰੋਕ ਸਕਦਾ ਹੈਗਾ। ਇਹ ਨਿੰਬੂ ਹੁਣ ਤੁਸੀਂ ਵੇਖੋ ਵੀ ਇਹ ਉਹ ਦਿੱਕਤਾਂ ਨੂੰ ਰੋਕ ਸਕਦਾ ਹੈਗਾ। ਇਹਦੀਆਂ ਤਿੰਨ ਚਾਰ ਦਿੱਕਤਾਂ ਆਉਂਦੀਆਂ ਹੈਗੀਆਂ। ਇੱਕ ਨੰਬਰ ਤਾਂ ਥਣ ਦੇ ਵਿੱਚੋਂ ਛਿੱਦੀ ਆਉਣੀ, ਉਹ ਬਿਲਕੁਲ ਰੋਕਦਾ ਹੈ। ਦੂਜਾ ਥਣ ਦਾ ਚੜ੍ਹ ਜਾਣਾ, ਤੀਜਾ ਭੂਰ ਪੈਣੀ ਜਾਂ ਧਾਰ ਕਰੜੀ ਹੋਣੀ, ਸਾਰਾ ਕੁਝ ਸਹੀ ਹੋਣਾ, ਚਵਾਈ ਦੇ ਵਿੱਚ ਜਿਹਨੂੰ ਆਪਾਂ ਬੋਲ ਦਿੰਦੇ ਆ ਟੈਟ। ਇਹ ਭਾਈ ਚਾਰ ਪੰਜ ਬਿਮਾਰੀਆਂ ਨੂੰ ਰਹਿਤ ਕਰਦਾ ਹੈਗਾ। ਇਹ ਪਹਿਲੀ ਗੱਲ ਤਾਂ ਹਰ ਸੀਜ਼ਨ ਦੇ ਵਿੱਚ ਨਿੰਬੂ ਮਿਲ ਜਾਂਦਾ ਹੈ। ਹੁਣ ਤਾਂ ਸੀਜ਼ਨ ਇਹਦਾ ਚੱਲ ਹੀ ਰਿਹਾ, ਹੁਣ ਤਾਂ ਨਾਰਮਲ ਸੀਜ਼ਨ ਦੇ ਵਿੱਚ ਮਿਲ ਜਾਂਦਾ ਹੈਗਾ। ਅਗਰ ਮੈਂ ਨਾਲ ਨਾਲ ਜਿਹੜੀਆਂ ਮੈਂ ਵੀਡੀਓ ਬਣਾਉਣਾ, ਉਹ ਮੈਂ ਸਸਤੇ ਰੂਪ ਦੇ ਵਿੱਚ, ਸਸਤੇ ਤਰੀਕੇ ਦੇ ਵਿੱਚ ਤੇ ਵਿਸਤਾਰ ਦੇ ਵਿੱਚ ਉਹ ਵੀ ਮੈਂ ਸਮਝਾ ਦਿੰਦਾ ਹੈਗਾ ਵੀ ਵੀਰ ਮੇਰਿਆ, ਜੇ ਤੂੰ ਸਸਤੇ ਤਰੀਕੇ ਤੇ ਲਿਆਉਣਾ ਤੇ ਜ਼ਿਆਦਾ ਕੁਆਂਟਿਟੀ 'ਚ ਲਿਆਉਣਾ, ਤਾਂ ਇਸ ਨੂੰ ਇਸ ਤਰ੍ਹਾਂ ਦੇ ਉੱਤੋਂ ਲਿਆਓ। ਇਹ ਨਹੀਂ ਵੀ ਜਿਵੇਂ ਹੁਣ ਫਰਜ਼ ਕਰੋ ਵੀ ਪਹਿਲਾਂ 100 ਰੁਪਏ ਨਿੰਬੂ ਸੀਗਾ ਭਾਅ ਦਾ, ਪਸ਼ੂਆਂ ਵਾਸਤੇ ਮੈਂ ਉਦੋਂ ਵੀ 10 ਰੁਪਏ ਹੀ ਲਿਆਉਂਦਾ ਰਿਹਾ। ਹੁਣ 80, 70, 80 ਆ ਗਿਆ, 60, 70 ਆ ਗਿਆ ਨਿੰਬੂ, ਹੁਣ ਵੀ ਮੈਂ 10 ਰੁਪਏ ਲਿਆਉਂਦਾ ਰਿਹਾ। ਹੁਣ ਥੋੜ੍ਹੀ ਜਿਹੀ ਐਂ ਆ ਵੀ ਕੁਆਲਿਟੀ ਆਪਾਂ ਨੂੰ ਸਸਤੇ ਹੋਣ ਤੇ ਚੰਗੀ ਮਿਲ ਜਾਂਦੀ ਹੈ। ਜਿਵੇਂ ਹੁਣ ਆਹ ਕੁਆਲਿਟੀ ਲਿਆਂਦੇ ਮੈਂ, ਚੰਗੀ ਕੁਆਲਿਟੀ ਦੇ ਆ ਇਹ। ਉਹ ਭਾਈ ਨੇ ਉਹਦੇ ਚੋਂ ਚੁੱਕ ਕੇ, ਉਹਦੇ ਕੋਲੇ 10-12 ਕਿਲੋ ਪਏ ਸੀ। ਮੈਂ ਕਿਹਾ ਯਾਰ ਸਾਰੇ ਹੀ ਦੇ ਦੇ। ਕਹਿੰਦਾ ਕੀ ਰੇਟ? ਕਹਿੰਦਾ 40 ਰੁਪਏ। ਮੈਂ ਕਿਹਾ ਵੀ ਨਾ, ਮੈਂ ਉਹੀ 10 ਲਿਆਉਂਗਾ, ਮੈਂ 10 ਦਿੰਦਾ। ਮੈਨੂੰ ਕਹਿੰਦਾ ਤੋਲ ਦਿਓ ਜੀ। ਸਰਦਾਰ ਜੀ ਲਓ। ਉਹਨੇ ਮੈਨੂੰ 10 ਕਿਲੋ ਦੇਤੇ। ਹੁਣ ਮੈਂ ਕੀ ਕਰਦਾ ਹੈਗਾ, ਮੈਂ ਤਕਰੀਬਨ ਇੱਕ ਗਾਂ ਏ ਮੇਰੇ ਕੋਲੇ, ਦੋ ਵੱਛੀਆਂ ਹੈਗੀਆਂ ਉਹਨਾਂ ਦੀਆਂ ਹੀ। ਕਿਉਂ ਮੈਂ ਹੁਣ ਆਪਦੇ ਵਾਸਤੇ ਹੀ ਦੁੱਧ ਤੇ ਰੱਖੀ ਆ, ਮੈਂ ਦੁੱਧ ਦਾ ਉਤਪਾਦਨ ਕਰ ਚੁੱਕਿਆ, ਵਪਾਰ ਦਾ ਤਾਂ ਚਲੋ ਮੇਰਾ ਚੱਲਦਾ ਹੈਗਾ, ਵੇਚ ਲੈਦਾ ਮੈਂ ਨਾਲ ਕਰੀ ਜਾਂਦਾ, ਤੇ ਆਪਦੇ ਘਰ ਵਾਸਤੇ ਭਾਈ ਮੈਥੋਂ ਤਾਂ ਮੁੱਲ ਲੈ ਕੇ ਦੁੱਧ ਨਹੀਂ ਪੀਤਾ ਜਾਂਦਾ। ਹੁਣ ਜਿਵੇਂ ਫਰਜ਼ ਕਰੋ ਦੁੱਧ ਕਿਉਂ ਨਹੀਂ ਪੀਤਾ ਜਾਂਦਾ? ਜਿਹਨੇ ਘਰ ਦਾ ਪੀਤਾ ਹੋਵੇ, ਇੰਨੇ ਇੰਨੇ ਪਸ਼ੂ ਰੱਖੇ ਹੋਣ, ਆਪ ਚੋਈਆਂ ਹੋਣ, ਇਹ ਕੀ ਆ, ਜਿਵੇਂ ਕੋਈ ਅਚਾਰ ਪਾ ਰਿਹਾ ਹੈਗਾ, ਕੋਈ ਦਾਣਾ ਕੋਈ ਪਾ ਰਿਹਾ, ਕੋਈ ਕੱਚਾ ਪਾ ਰਿਹਾ, ਕੋਈ ਰਿੰਨ੍ਹ ਕੇ ਪਾ ਰਿਹਾ, ਅੱਡੋ ਅੱਡ ਟੇਸਟ ਦਾ, ਦੁੱਧ ਦਾ ਟੇਸਟ ਅਲੱਗ-ਅਲੱਗ ਹੀ ਹੁੰਦਾ। ਅਗਰ ਤੁਸੀਂ ਵਧੀਆ ਚੀਜ਼ਾਂ ਪਾਓਗੇ, ਵਧੀਆ ਚੀਜ਼ਾਂ ਪਸ਼ੂ ਨੂੰ ਖਿਲਾਓਗੇ, ਸਮੇਂ-ਸਮੇਂ ਸਿਰ ਉਹਨਾਂ ਨੂੰ ਖੁਰਾਕ ਦਿਓਗੇ, ਤੇ ਦੁੱਧ ਤੁਹਾਡਾ ਜਿਹੜਾ ਗਾਂ ਦਾ ਵੀ ਆ, ਮੈਂਹ ਨਾਲੋਂ ਮਾਤ ਕਰਦਾ ਹੈਗਾ। ਉਹਨੂੰ ਕੀ ਚੀਜ਼ਾਂ ਵੀ ਕਈ ਚੀਜ਼ਾਂ ਨੂੰ, ਤਿੰਨ ਚਾਰ ਚੀਜ਼ਾਂ ਨੂੰ ਤੁਸੀਂ ਰੂਟੀਨ ਦੇ ਵਿੱਚ ਬਣਾ ਲਓ। ਜਿਵੇਂ ਮੈਂ ਵੀਡੀਓ ਦੇ ਵਿੱਚ ਦੱਸਦਾ ਹੁੰਦਾ, ਖੁਰਾਕ ਬਣਾਉਣ ਵਾਸਤੇ ਦੱਸਦਾ ਹੈਗਾ ਉਸ ਤਰ੍ਹਾਂ ਦੀਆਂ। ਉਹਦੇ ਵਿੱਚ ਮੈਂ ਅੱਜ ਇੱਕ ਨਿੰਬੂ ਦੇ ਉੱਤੇ ਵੀਡੀਓ ਬਣਾਉਣੀ ਆ, ਜਿਹੜੀ ਆਹ ਬਣ ਰਹੀ ਆ, ਉਹਦੇ ਤੇ ਦੱਸਣਾ ਵੀ ਇਹਨੂੰ ਨਿੰਬੂ ਨੂੰ ਭਾਈ ਤੁਸੀਂ ਐਡ ਕਰ ਲਓ। ਮਹਿੰਗਾ ਹੈ ਤਾਂ ਥੋੜ੍ਹੀ ਕੁਆਂਟਿਟੀ ਪਾ ਦਿਓ, ਸਸਤਾ ਹੈ ਤਾਂ ਵੱਧ ਕੁਆਂਟਿਟੀ ਪਾ ਦਿਓ। ਵਿਟਾਮਿਨ ਸੀ ਹੁੰਦਾ ਇਹਦੇ 'ਚ। ਇਹ ਚਾਰ ਪੰਜ ਚੀਜ਼ਾਂ ਨੂੰ ਥਣ ਦੇ ਉੱਤੇ ਤਾਂ ਖਾਸ ਕਰਕੇ ਹੀ ਮਹੱਤਵਪੂਰਨ ਆ ਇਹ। ਜਿਵੇਂ ਆਪਾਂ ਰੂਟੀਨ ਦੇ ਵਿੱਚ ਪਾਉਣਾ ਹੈ ਤਾਂ ਆਪਾਂ ਕਿਵੇਂ ਪਾਉਣਾ ਹੈਗਾ, ਉਹ ਵਿਸਤਾਰ ਦੇ ਨਾਲ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਤਾਂ ਇਹਨੂੰ ਨਿੰਬੂ ਨੂੰ ਚੀਰਨ ਦਾ ਤਰੀਕਾ ਆਪਣਾ ਸਹੀ ਹੋਣਾ ਚਾਹੀਦਾ। ਵੇਖੋ, ਇਸ ਪਾਸੇ ਇਹਦੇ ਡੰਡੀ ਲੱਗੀ ਵੀ ਸੀ, ਆਹ ਇਹਦੀ ਬੈਕ ਸਾਈਡ ਆ ਗਈ। ਇਹਨੂੰ ਆਪਾਂ ਕੀ ਕਰਨਾ, ਉਹਨੂੰ ਐ ਫੜ ਲੈਣਾ ਡੰਡੀ ਵਾਲਾ, ਇਹਨੂੰ ਨਿੰਬੂ ਨੂੰ ਆਪਾਂ ਇਸ ਤਰ੍ਹਾਂ ਕੱਟਣਾ ਹੈਗਾ। ਜਦੋਂ ਆਪਾਂ ਇਹਨੂੰ ਸੈਂਟਰ ਦੇ ਵਿੱਚੋਂ ਕੱਟਾਂਗੇ ਤਾਂ ਜਦੋਂ ਇਹਨੂੰ ਆਪਾਂ ਨਿਚੋੜਾਂਗੇ ਨਾ, ਇਹ ਬਿਲਕੁਲ ਸਹੀ ਨੁੱਚੜ ਜੂਗਾ। ਅਗਰ ਦੂਜੇ ਨਿੰਬੂ ਨੂੰ ਇਹਦਾ ਡੰਡੀ ਵਾਲਾ ਪਾਸਾ ਇਹ ਆ ਤੇ ਆਪਾਂ ਡੰਡੀ ਵਾਲੇ ਪਾਸਾ ਆ, ਉੱਪਰ ਡੰਡੀ ਵਾਲਾ ਪਾਸਾ ਹੈ, ਅਗਰ ਆਪਾਂ ਡੰਡੀ ਵਾਲਾ ਪਾਸਾ ਹੀ ਇਹਨੂੰ ਕੱਟਤਾ, ਸਿੱਧਾ ਕੱਟਤਾ, ਫਿਰ ਇਹ ਕੀ ਆ, ਜਿਹੜੀਆਂ ਇਹਦੀਆਂ ਪਰਮਾਤਮਾ ਵੱਲੋਂ ਥੈਲੀਆਂ ਬਣੀਆਂ ਗਈਆਂ, ਇਹ ਥੈਲੀਆਂ ਦਾ ਪਾਸਾ ਟੇਢਾ ਹੋ ਜਾਂਦਾ। ਜਿਹੜਾ ਆਹ ਨਿੰਬੂ ਆਪਾਂ ਕੱਟਿਆ ਸੀ, ਉਹ ਸਾਰੀਆਂ ਜਿੰਨੀਆਂ ਹਿੱਸੇ ਹੁੰਦੇ ਆ, ਉਹ ਸਾਰੇ ਹਿੱਸੇ ਕੱਟੇ ਗਏ ਤੇ ਉਹਨੇ ਕੀ ਕਰਨਾ ਹੈਗਾ, ਬਿਲਕੁਲ ਇਹਨੇ ਨਿੰਬੂ ਨੇ ਹੱਥ ਦੇ ਨਾਲ ਐਂ ਨੁੱਚੜ ਜਾਣਾ। ਆਹ ਵੇਖੋ, ਨੁੱਚੜ ਗਿਆ ਇਸ ਨਿੰਬੂ ਨੇ। ਔਰ ਆਹ ਜਿਹੜਾ ਨਿੰਬੂ ਆ, ਇਹ ਬਹੁਤ ਘੱਟ ਆ, ਵੇਖੋ, ਬਹੁਤ ਘੱਟ ਨਿਚੜੂਗਾ, ਤੁਹਾਨੂੰ ਜ਼ੋਰ ਬਹੁਤ ਜ਼ਿਆਦਾ ਲਾਉਣਾ ਪਊਗਾ, ਫੇਰ ਜਾ ਕੇ ਇਹ ਨਿੰਬੂ ਨੁੱਚੜੂਗਾ। ਇਹਦਾ ਕੱਟਣ ਦਾ ਤਰੀਕਾ ਆਪਣੇ ਕੋਲੇ ਸਹੀ ਹੋਣਾ ਚਾਹੀਦਾ। ਹੁਣ ਦੱਸਦੇ ਹਾਂ ਵਿਸਤਾਰ ਦੇ ਨਾਲ। ਜਿਵੇਂ ਕਿ ਆਹ ਹੁਣ ਦਾਣਾ ਕੱਚਾ ਦਾਣਾ ਹੈ ਆਪਣਾ, ਹਾਂ, ਆਹ ਆਪਣਾ ਦਾਣਾ ਕੱਚਾ ਦਾਣਾ ਹੈ। ਔਰ ਇੱਕ ਤਾਂ ਦਾਣਾ ਜਿਵੇਂ ਮੈਂ ਪਿਛਲੀ ਵੀਡੀਓ ਬਣਾ ਕੇ ਉਹਦੇ ਵਿੱਚ ਸਾਰਾ ਸਮਾਨ ਪਾ ਕੇ ਮੈਂ ਤੁਹਾਨੂੰ ਦੱਸੀ ਆ, ਉਸ ਤਰ੍ਹਾਂ ਦਾ ਮੈਂ ਦਾਣਾ ਘਰੇ ਆਪਣਾ ਇਹ ਆਪਦਾ ਤਿਆਰ ਕਰਿਆ ਹੋਇਆ। ਫੇਰ ਆਪਾਂ ਨਿੰਬੂ ਨੂੰ ਰੂਟੀਨ ਦੇ ਵਿੱਚ ਕਿਵੇਂ ਆਪਾਂ ਐਡ ਕਰਨਾ ਹੈਗਾ, ਉਹ ਤੁਹਾਨੂੰ ਦਿਖਾਉਨੇ ਆ। ਆਹ ਮੇਰਾ ਰਿੱਝਿਆ ਵਾ ਦਾਣਾ ਹੈ, ਇਹਦੇ ਵਿੱਚ ਆਹ ਨਿੰਬੂ ਜਿਹੜੇ ਸੀਗੇ, ਇਹ ਬਿਲਕੁਲ ਉਵੇਂ ਜਿਵੇਂ ਇਹਦੇ ਵਿੱਚ ਰਿੱਝ ਗਏ ਆ ਵੇਖੋ। ਔਰ ਆ ਸਾਰਾ ਇਹਦਾ ਜਿੰਨਾ ਵੀ ਸਮਾਨ ਆ, ਆਹ ਵੇਖੋ, ਜਦੋਂ ਹੁਣ ਆਪਾਂ ਇਹਨਾਂ ਨੂੰ ਨਿਚੋੜਤਾ ਐ ਕਰਕੇ, ਆਹ ਵੇਖੋ, ਨਿਚੋੜਤਾ ਆਪਾਂ ਇਹਨੂੰ, ਜਿਵੇਂ ਆਹ ਦਾਣੇ ਦੇ ਵਿੱਚ ਆਹ ਵੇਖੋ, ਆਪਾਂ ਇਹਨੂੰ ਇਹਦੇ ਵਿੱਚੇ ਨਿਚੋੜਤੇ ਆਪਾਂ ਨਿੰਬੂ। ਆਹ ਵੇਖੋ, ਹੁਣ ਆ ਜਿੰਨੇ ਨਿੰਬੂ ਆਪਾਂ ਇਹ ਦਾਣਾ ਆਪਣਾ ਰਿੱਝਿਆ ਵਾ ਸੀਗਾ ਬਿਲਕੁਲ, ਇਹ ਆਪਾਂ ਇਹਦੇ ਵਿੱਚ ਉਹ ਕਰਤਾ। ਹੁਣ ਇਹ ਕੀ ਹੈਗਾ, ਜਦੋਂ ਇਹਦੇ ਵਿੱਚ ਸਾਰਾ ਨਿੰਬੂ ਦਾ ਕੱਲਾ ਆਪਣੇ ਕੋਲੇ ਆ ਵੇਖੋ, ਜਦੋਂ ਉਬਲ ਗਿਆ, ਕੱਲਾ ਛਿਲਕਾ ਰਹਿ ਗਿਆ ਇਹਦਾ, ਔਰ ਛਿਲਕਾ ਵੀ ਇੰਨਾ ਨਰਮ ਹੋ ਗਿਆਗਾ ਜਿਹੜਾ ਹੱਥ ਦੇ ਨਾਲ ਪਾਟ ਗਿਆ। ਪਸ਼ੂ ਦੇ ਹਾਜ਼ਮੇ ਵੀ ਆਊਗਾ, ਪਸ਼ੂ ਭਰਪੂਰ ਮਾਤਰਾ ਦੇ ਵਿੱਚ ਆਪਦਾ ਇਹ ਗੁਣ ਛੱਡੂਗਾ। ਹੁਣ ਤੁਹਾਨੂੰ ਇਹਦੀ ਜਿਹੜੀ ਵਿਧੀ ਆ ਗਈ, ਉਹ ਤੁਹਾਨੂੰ ਮੈਂ ਆਪਦੇ ਪਤੀਲੇ ਦੇ ਵਿੱਚ ਉਬਲਦੇ ਹੋਏ ਨਿੰਬੂ ਵਿੱਚ ਸਿੱਟੇ ਹੋਏ ਨਿੰਬੂ ਮੈਂ ਤੁਹਾਨੂੰ ਉਹ ਵੀ ਵਿਖਾਉਣਾ ਇਸ ਰੀਲ। ਦੇਖੋ, ਜਿਵੇਂ ਹੁਣ ਅੱਜ ਦਾ ਆਪਣਾ ਦਾਣਾ ਹੈ, ਇਹ ਅੱਜ ਆਪਾਂ ਸਵੇਰੇ ਧਰਿਆ, ਸਵੇਰੇ ਧਰਿਆ ਇਹਨੂੰ। ਇਹਦੇ ਵਿੱਚ ਤੁਸੀਂ ਆਹ ਵੇਖ ਸਕਦੇ ਹੋ, ਆਹ ਨਿੰਬੂ ਬਿਲਕੁਲ ਉਵੇਂ ਨਿੰਬੂ ਆ। ਅੱਜ ਇਹ ਸੁਬਾਹ ਧਰਤਾ, ਇਹਦੇ ਵਿੱਚ ਆ ਨਿੰਬੂ ਦੇਖ ਸਕਦੇ ਹੋ, ਇਹ ਅੱਜ ਆਪਾਂ ਸੁਬਾਹ ਧਰਤਾ। ਹਜੇ ਆਪਣੇ ਕੋਲੇ ਆਹ ਵੇਖੋ ਵੀ ਅੱਗ ਹਜੇ ਵੀ ਚੱਲ ਰਹੀ ਅੱਗ, ਇਹ ਅੱਗ ਆਪਣੀ ਹਜੇ ਵੀ ਚੱਲ ਰਹੀ ਆ ਚੁੱਲ੍ਹੇ ਤੇ। ਅਗਰ ਇਹਨੂੰ ਆਪਾਂ ਉਤਾਰ ਕੇ ਇਹਨੂੰ ਆਪਾਂ ਨੀਚੇ ਉਤਾਰਤਾ, ਹੁਣ ਸਾਰਾ ਦਿਨ ਇਹ ਦਾਣਾ ਇੱਥੇ ਪਿਆ ਰਹੂਗਾ। ਸ਼ਾਮ ਵੇਲੇ ਆਪਾਂ ਕੀ ਕਰਨਾ, ਇਸ ਪਤੀਲੇ ਦੇ ਵਿੱਚੋਂ ਇਹਦੇ ਵਿੱਚ ਕੱਢਤਾ। ਵੇਖੋ, ਇਹ ਕੱਲ ਵਾਲਾ ਜਿਹੜਾ ਰਿੰਨਿਆ ਸੀ ਇਹਦੇ 'ਚ ਰੱਖਤਾ। ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋਗੇ, ਵੇਖੋ ਆਹ ਸੇ ਨਿੰਬੂ ਪਏ ਔਰ ਫੁੱਲ ਕੇ ਏਡੇ ਏਡੇ ਹੋ ਗਏ, ਆਹ ਨਿੰਬੂ ਪਏ ਆ। ਇਹ ਬਿਲਕੁਲ ਠੰਡਾ ਹੋ ਗਿਆ ਹੁਣ ਇਹ ਦਾਣਾ ਮੇਰਾ। ਇਹ ਜਿਹੜੀ ਮੈਂ ਵੀਡੀਓ ਤੁਹਾਨੂੰ ਵਿਖਾਈ ਆ ਵੀ ਮੈਂ ਦਾਣਾ ਇਸ ਤਰ੍ਹਾਂ ਦਾ ਬਣਾਉਣਾ ਹੈ, ਆਹ ਵੇਖੋ, ਹੁਣ ਇਹ ਦਾਣਾ ਬਿਲਕੁਲ ਮੇਰਾ ਤਿਆਰ ਆ, ਬਿਲਕੁਲ ਤਸੀਰ ਇਹਦੀ ਠੰਡੀ ਆ, ਇਹ ਕੱਲ ਦਾ ਰਿੱਝਿਆ ਵਾ। ਹੁਣ ਇਹਨੂੰ ਕੀ ਕਰਨਾ ਮੈਂ, ਇਹਨੂੰ ਮੈਂ ਇੱਕ ਪਸ਼ੂ ਮਗਰ, ਜਿਵੇਂ ਮੇਰੇ ਕੋਲ ਇੱਕ ਪਸ਼ੂ ਆ ਤੇ ਮੈਂ ਇਹਨੂੰ 4 ਕਿਲੋ ਦਾਣਾ ਇੱਕ ਟਾਈਮ ਦਾ ਪਾਉਣਾ, 8 ਕਿਲੋ ਦਾਣਾ ਮੈਂ ਪਾਉਣਾ। ਤੇ ਇਸ ਤਰ੍ਹਾਂ ਉਹ ਠੰਡਾ ਹੋ ਗਿਆ, ਇਹਨੂੰ ਰਾਤ ਨੂੰ ਮੈਂ ਕੱਢ ਕੇ ਰੱਖ ਦੂੰਗਾ ਤੇ ਇਹ ਕੱਲ ਵਾਸਤੇ ਸਵੇਰ ਵਾਸਤੇ ਤਿਆਰ ਹੋ ਜੂ। ਜਿਵੇਂ ਆਪਾਂ ਇਹਦੇ ਵਿੱਚ ਖੁਰਾਕ ਦੇ ਵਿੱਚ ਨਿੰਬੂ ਪਾਉਣੇ, ਐਡ ਕਰਨੇ ਨਿੰਬੂ, ਜਿਵੇਂ ਆਪਾਂ ਇਹਦੇ ਵਿੱਚ ਇੱਕ ਹਿੱਸਾ ਬਣਾ ਲਾਂਗੇ ਆਪਾਂ, ਜਿਵੇਂ ਇੱਕ ਇੱਕ ਖਲ ਦਾ ਹਿੱਸਾ ਬਣਾਇਆ ਵੀ ਖਲ ਪਾਉਣੀ ਬਹੁਤ ਜ਼ਰੂਰੀ ਆ, ਛਿਲਕਾ ਪਾਉਣਾ ਬਹੁਤ ਜ਼ਰੂਰੀ ਆ। ਨਿੰਬੂ ਦਾ ਤੁਸੀਂ ਹਿੱਸਾ ਬਣਾ ਲਓਗੇ ਪਾਉਣ ਵਾਸਤੇ ਔਰ ਦਾਣਾ ਰਿੰਨ ਕੇ ਪਾ ਲਓਗੇ, ਤੇ ਜਦੋਂ ਦਾਣਾ ਰਿੰਨ ਕੇ ਵਿੱਚ ਨਿੰਬੂ ਰਿੱਝ ਗਏ, ਇਹਦੇ ਵਿੱਚ ਕੀ ਆ, 4-5 ਪ੍ਰੋਬਲਮਾਂ ਦਾ ਸਮਾਧਾਨ ਹੋਊਗਾ। ਥਣ ਦੇ ਵਿੱਚੋਂ ਛਿੱਦੀ ਨਹੀਂ ਆਊਗੀ, ਥਣ ਕਰੜਾ ਨਹੀਂ ਹੋਊਗਾ, ਥਣ ਦੇ ਵਿੱਚੋਂ ਭੂਰ ਦੀ ਪ੍ਰੋਬਲਮ ਨਹੀਂ ਆਊਗੀ, ਥਣ ਚੜੂਗਾ ਨਹੀਂ। ਅਗਰ ਇਹਨੇ ਕੀ ਕਰਨਾ ਹੈਗਾ, ਪਹਿਲਾਂ ਹੀ ਰੋਕਥਾਮ ਕਰਨੀ ਆ ਨਿੰਬੂ ਨੇ। ਜਦੋਂ ਨਿੰਬੂ ਨੇ ਆਪਣਾ ਹਿੱਸਾ ਬਣ ਜੂਗਾ ਨਾ, ਜਦੋਂ ਹਿੱਸਾ ਬਣ ਗਿਆ ਖੁਰਾਕ ਦਾ, ਉਹਨੇ ਉਹਦਾ ਸਾਵਧਾਨ ਪਹਿਲਾਂ ਹੀ ਸਾਵਧਾਨੀ ਦੇ ਦੇਣੀ ਆ ਭਾਈ ਨਿੰਬੂ ਨੇ। ਇਸ ਨਿੰਬੂ ਨੇ ਤਾਂ ਪਾਉਣ ਦਾ ਆਪਦਾ ਕੰਮ ਕਰਨਾ ਹੈ ਚਾਰਾਂ ਚੀਜ਼ਾਂ ਨੂੰ। ਜਦੋਂ ਪਸ਼ੂ ਰਹਿਤ ਰਿਹਾ ਤੇ ਤੁਹਾਨੂੰ ਇਹ ਦਿੱਕਤਾਂ ਨਹੀਂ ਆਉਣਗੀਆਂ। ਇਹਦੇ ਵਿੱਚ ਮੈਂ ਤੁਹਾਨੂੰ ਦਿਖਾਇਆ, ਸਾਰੀ ਵਿਸਤਾਰ ਦੇ ਵਿੱਚ ਮੈਂ ਜਾਣਕਾਰੀ ਦਿੱਤੀ ਵੀ ਮੈਂ ਦਾਣਾ ਭਾਈ ਰਿੰਨ ਕੇ ਪਾਉਣਾ। ਨਿੰਬੂ ਨੂੰ ਇੱਕ ਮੈਂ ਆਪਦਾ ਹਿੱਸਾ ਬਣਾਇਆ ਵਾ। ਮੈਂ ਗਰਮੀ ਹੋਵੇ ਸਰਦੀ ਹੋਵੇ ਨਿੰਬੂ ਲਿਆਉਣੇ ਆ। ਅਗਰ ਭਾਈ ਮਹਿੰਗੇ ਆ ਤਾਂ ਥੋੜ੍ਹੇ ਘੱਟ ਪਾ ਦਿਓ, ਸਸਤੇ ਆ ਤਾਂ ਥੋੜ੍ਹੀ ਵੱਧ ਪਾ ਦਿਓ। ਜਿਵੇਂ ਵੱਧ ਆਪਾਂ ਪਾਈਆ ਨਿੰਬੂ ਇਹਦੇ ਵਿੱਚ ਪਾ ਸਕਦੇ ਹਾਂ, ਪਾਈਆ ਨਿੰਬੂ ਕੋਈ ਜ਼ਿਆਦਾ ਨਹੀਂ ਇੱਕ ਪਸ਼ੂ ਨੂੰ। ਜਿਵੇਂ ਮੈਂ ਇੱਕ ਪਸ਼ੂ ਰੱਖ ਦਾਂਗਾ ਦਾਣਾ ਉਬਲ ਦੇ ਵਿੱਚ, ਕੋਈ ਨਿੰਬੂ ਪਾਈਆ ਜ਼ਿਆਦਾ ਨਹੀਂਗਾ ਇਹਦੇ ਕਰਕੇ। ਇਸ ਕਰਕੇ ਤੁਹਾਨੂੰ ਦਿਖਾਤਾ ਜਿਵੇਂ ਦਾਣਾ ਰਿੱਝਦਾ ਸੀਗਾ। ਦਾਣਾ ਰਿੱਝਣ ਦਾ ਮੇਰਾ ਤਰੀਕਾ ਇਹ ਆ ਵੀ ਜਿਵੇਂ ਅੱਜ ਸੁਬਾਹ ਇਹ ਧਰਤਾ ਦਾਣਾ, ਸ਼ਾਮ ਨੂੰ ਲਾਹ ਦੇਣਾ, ਸ਼ਾਮ ਨੂੰ ਇਹਨੂੰ ਬੱਠਲ ਦੇ ਵਿੱਚ ਪਾ ਦੇਣਾ ਹੈਗਾ, ਉਹ ਬੱਠਲ ਵਾਲਾ ਦਾਣਾ ਪਸ਼ੂ ਨੂੰ ਪਾ ਦੇਣਾ ਹੈਗਾ। ਉਹ ਸਾਰੀ ਰਾਤ ਪਿਆ ਰਿਹਾ, ਉਹਨੂੰ ਸੁਬਾਹ ਪਾ ਦੇਣਾ। ਇਹਦੀ ਚੈਨ ਬਣਾਉਣੀ ਪੈਂਦੀ ਆ ਭਾਈ ਦਾਣੇ ਦੀ, ਰਿੱਝਵੇਂ ਦੀ। ਜਦੋਂ ਤੁਸੀਂ ਚੈਨ ਬਣਾ ਲਓਗੇ ਤਾਂ ਦਾਣਾ ਬਿਲਕੁਲ ਪਸ਼ੂ ਹਾਜ਼ਮ ਆਊਗਾ, ਪਸ਼ੂ ਦੁੱਧ ਦੇਊਗਾ, ਭਰਪੂਰ ਹੰਗਾਰਾ ਮਿਲੂਗਾ। ਅਗਰ ਤੁਸੀਂ ਤੱਤਾ ਪਾਓਗੇ, ਪਸ਼ੂ ਮੋਕ ਮਾਰੂਗਾ ਇਹਦੇ ਨਾਲ। ਇਹ ਚੈਨ ਬਣਾਉਣੀ ਬਹੁਤ ਜ਼ਰੂਰ ਆ। ਇਹ ਵੀਡੀਓ ਵੇਖੋ ਮੇਰੇ ਵੀਰ, ਜਿਹੜੇ ਹਿੰਮਤ ਕਰਦੇ ਆ ਉਹੀ ਉਬਾਲ ਕੇ ਦਾਣਾ ਪਾਓ ਔਰ ਦੁੱਧ ਦਾ ਭਰਪੂਰ ਫਾਇਦਾ ਉਠਾਓ ਤੇ ਨਿੰਬੂ ਨੂੰ ਇੱਕ ਆਪਦੇ ਪਸ਼ੂ ਦਾ ਹਿੱਸਾ ਬਣਾਓ। ਇਹ ਮੇਰੇ ਡਾਇਲੋਗ ਯਾਦ ਰੱਖੋ। ਕੀ ਕਰਨਾ ਹੈਗਾ ਆਪਾਂ? ਦਾਣਾ ਰਿੰਨ ਕੇ ਪਾਓ ਤੇ ਨਿੰਬੂ ਨੂੰ ਪਸ਼ੂ ਦਾ ਹਿੱਸਾ ਬਣਾਓ ਤੇ ਭਰਪੂਰ ਹੰਗਾਰਾ ਮਿਲੂਗਾ ਭਾਈ ਇਹਦੇ ਨਾਲ। ਇਹ ਜਿਹੜੀ ਅੱਜ ਵੀਡੀਓ ਬਣਾਈ, ਤੁਹਾਡਾ ਬਹੁਤ ਪਿਆਰ ਮਿਲਿਆਗਾ ਮੈਨੂੰ, ਪਿਆਰ ਦੇ ਉੱਤੇ ਬਣਾਈ ਮੈਂ। ਇਹ ਕਹਿੰਦੇ ਸੀ ਵੀ ਸਾਨੂੰ ਨਿੰਬੂਆਂ ਬਾਰੇ ਦੱਸੋ ਜੀ, ਨਿੰਬੂਆਂ ਦੀ ਜਾਣਕਾਰੀ ਦੱਸੋ, ਰੂਟੀਨ ਦੇ ਵਿੱਚ ਆਪਾਂ ਕਿਵੇਂ ਨਿੰਬੂ ਪਾਈਏ, ਉਹ ਮੈਂ ਰੂਟੀਨ ਦੇ ਵਿੱਚ ਦੱਸਿਆ। ਹੁਣ ਤੁਸੀਂ ਇਹਦੇ ਬਾਰੇ ਕੋਈ ਜਾਣਕਾਰੀ ਲੈਣੀ ਆ, 998810, 9988100715, ਇਸ ਦੇ ਤੁਸੀਂ ਕਮੈਂਟ ਕਰਕੇ, ਟਾਈਪ ਕਰਕੇ, ਲਿਖ ਕੇ ਪੁੱਛ ਸਕਦੇ ਹੋਗੇ ਜਾਂ ਬੋਲ ਕੇ ਪੁੱਛ ਸਕਦੇ ਹੋਗੇ। ਉਹਦੀ ਰਿਪਲਾਈ ਤੁਹਾਨੂੰ ਸ਼ਾਮ ਦੇ ਸ਼ਾਮ, ਸ਼ਾਮ ਦੇ ਸ਼ਾਮ ਹੀ ਦਿੱਤੀ ਜਾਊਗੀ। ਭਾਈ ਕਿਸੇ ਨੇ ਆਪਦੇ ਪਸ਼ੂ ਦੀ ਐਡ ਕਰਵਾਉਣੀ ਆ ਜਾਂ ਕਿਸੇ ਮੇਰੇ ਵੀਰ ਭਰਾ ਨੇ ਦੁਕਾਨ ਦੀ ਕਰਾਉਣੀ ਆ ਜਾਂ ਕਿਸੇ ਤਰ੍ਹਾਂ ਦੀ ਕੋਈ ਮਸ਼ਹੂਰੀ ਕਰਾਉਣੀ ਆ ਜਾਂ ਕੋਈ ਸੇਲ ਪਰਚੇਜ ਦੇ ਉੱਤੇ ਨਵੀਂ ਗਾਂ ਲੈਣੀ ਆ ਜਾਂ ਨਵੀਂ ਗਾਂ ਵੇਚਣੀ ਆਗੀ, ਉਹ ਤੁਸੀਂ ਜਿਹੜਾ 99 ਵਾਲਾ ਤੁਹਾਨੂੰ ਮੈਂ ਫੋਨ ਨੰਬਰ ਦਿੱਤਾ, ਉਹ 'ਤੇ ਲਿਖ ਕੇ ਕੀ ਲਿਖਣਾ ਹੈ? ਨਾਮ, ਪਿੰਡ, ਐਡਰੈਸ, ਪੂਰਾ ਐਡਰੈਸ ਲਿਖ ਕੇ ਤੁਸੀਂ ਛੱਡ ਦਿਓ, ਅਸੀਂ ਤੁਹਾਡੇ ਨਾਲ ਵਾਸਤਾ ਕਰ ਲਾਂਗੇ ਵੀ ਕਿੱਥੋਂ ਬੋਲ ਰਹੇ ਹੋ। ਉਸ ਤਰ੍ਹਾਂ ਕੋਈ ਗਾਂ ਮੱਝ ਲੈਣੀ ਆ ਤਾਂ ਉਹ ਦਵਾ ਦਿਆਂਗੇ, ਜੇ ਵੀਡੀਓ ਬਣਾਉਣੀ ਆ ਤਾਂ ਉਹ ਬਣਾ ਦਿਆਂਗੇ ਭਾਈ। ਇਸ ਕਰਕੇ Gurlabh Singh Bathinda ਨੂੰ ਤੁਸੀਂ ਭਰਪੂਰ ਹੰਗਾਰਾ ਦੇ ਰਹੇ ਹੋਗੇ ਤੇ ਵੀਡੀਓ ਮੇਰੇ ਵੇਖਣ ਵਾਲਿਆਂ ਦਾ, ਸਾਰੇ ਵੀਰ ਭਰਾਵਾਂ ਦਾ ਬਹੁਤ ਬਹੁਤ ਗੁਰਲਾਬ ਵੱਲੋਂ ਧੰਨਵਾਦ।